ਹਟ ਜਾ। ਹੋਏ। ਉਹ ਮੈਡਮ ਆਈ ਫਿਰਦੇ ਆ ਵੀ ਬੱਚੇ ਲਾਓ ਐਡਮਿਸ਼ਨ ਕਹਿੰਦੇ ਫਿਰਦੇ ਆ, ਸਕੂਲ ਵਾਲੇ ਆ।
ਸਾਈਕਲ ਹੀ ਨਹੀਂ ਦਿੰਦੀ ਮੁੰਡੇ ਨੂੰ ਤੂੰ?
ਨਹੀਂ ਨਹੀਂ।
ਕਿਉਂ ਨਹੀਂ ਦੇਣੀ?
ਜੇ ਬੈਠੂਗਾ ਨਾ ਫੇਰ ਦੂੰਗੀ।
ਤੇਰੀ ਮੈਡਮ ਨੂੰ ਵਿਖਾਊਂ, ਸਕੂਲ 'ਚ ਵੀਡੀਓ ਭੇਜੂਗਾ ਆਹ ਮੈਂ ਵੀ ਐਂ ਝਣਕਦੀ ਆ ਇਹ।
ਬਹਿ ਜਾ ਹਜੇ ਵੀ ਚਲਾ ਲੈ ਫਿਰ ਮੈਂ। ਬਹਿ ਖੜ ਜਾ, ਖੜ।
ਬਹਿ ਜਾ, ਬਹਿ ਜਾ ਲਵਰੀਤ, ਬਹਿ ਜਾ।
ਫਿਰ ਬਹਿ ਨੀ ਮੋੜ ਤਾਂ ਨਹੀਂ।
ਬਹਿ ਜਾ, ਚੱਲ।
ਖੜ ਜਾ ਹੁਣ।
ਮਾਰ ਗਿੱਚੀ ਝੋਣੇ ਨੂੰ ਕਹ ਚੱਲ।
ਮਾਰ ਭਾਈ ਮੈਂ ਚੱਲ।
ਚੱਲ ਕੇ ਦੇ ਹੂੰਟੇ।
ਨਹੀਂ ਉੱਤੇ ਬਈ ਉੱਤਰ ਮੜਿਆ।
ਚੱਲ ਚੱਲ, ਪੈਡਲ ਮਾਰ ਉੱਤਰਨ ਨੂੰ, ਕੀ ਹੋ ਗਿਆ?
ਚੱਲ ਤੂੰ ਬੈਠ ਕੇ ਬੈਠੇ ਕਿ ਮੜਿਆ, ਬਹਿ ਸੀਟ ਤੇ, ਸੀਟ ਤੇ ਬਹਿ ਤੂੰ, ਬਹਿ ਸੀਟ ਤੇ, ਇੱਥੇ ਬੈਠੇ। ਮਾਰ ਗਿਆ ਨਾ।
ਲਵਰੀਤ, ਪਿੱਛੋਂ ਫੜ ਲਾ ਪਰ ਸਾਈਕਲ ਹੀ ਸਾਈਡ ਦੇ ਇਹਨੂੰ।
ਮੈਡਮ ਆ ਗਏ।
ਜਾਣ ਕੇ ਡਰਾਉਂਦੀ ਆ ਤੈਨੂੰ।
ਖੜ ਜਾ, ਮੈਂ ਬਿਠਾਉਂਦੀ ਵੀ ਹੁਣ ਜਮਾਂ ਨਹੀਂ।
ਉਹ ਹਥਿਆਰ ਚੱਕ ਕੇ ਫਿਰ ਉਹ ਤੋਂ ਹੀ ਸੂਤ ਆਉਂਦੀ ਆ। ਚੱਲ ਚੱਲ।
ਤੇ ਤੈਨੂੰ ਬਿਠਾਉਂਦੀ ਵੀ ਨਹੀਂ।
ਸਿੰਮੂ, ਲਵਰੀਤ ਹੁਣ ਤੇਰੇ ਮਾਰਿਆ ਇਹਨੇ, ਪਤਾ ਲੱਗ ਜੇ ਜੇ ਢੂਈ ਚ ਪੈਪ ਵੱਜੇ ਇਹਦੇ। ਆ ਵੇਖੀ ਜੀਭ ਕਿੱਡੀ ਨਿਕਲਦੀ।
ਆਈ ਜਾ ਮੈਂ ਮਤ ਆਈ ਖੜਾਤੀ।
ਆਈ ਮਾਰਦੀ ਆ। ਜਾ ਰੋਟੀ ਖਾ ਲੈ, ਰੋਟੀ ਖਾ ਲੈ ਜਾ ਕੇ ਜਾ। ਤੇ ਚਾਹੀਦਾ ਤੇ
ਤੇਰਾ ਫੋਨ ਬੰਨੂ ਹੁਣ ਮੈਂ।
ਹੁਣ ਕਾਹਤੋਂ ਬੰਨੇਗੀ? ਚੁੰਡੀਆਂ ਕਾਹਤੋਂ ਵੜਦੀਆਂ? ਲਵਰੀਤ, ਛਡਾ ਲਾ ਯਾਰ ਹੁਣ, ਉਦੋਂ ਤਾਂ ਲੜਾਤਾ ਮੇਰੇ ਨਾਲ ਇਹਨੂੰ। ਛਡਾਈ ਯਾਰ, ਛਡਾਈ, ਮਾਰਦੀ ਆ।
ਮੇਰੇ ਬਾਹਰ ਬਾਹਰ।
ਉਹ ਲੈ ਗਿਆ ਸਾਈਕਲ ਹੀ ਲੈ ਗਿਆ ਤੇਰੀ, ਉਹ ਸਾਈਕਲ ਹੀ ਲੈ ਗਿਆ, ਉਹ ਭਜਾ ਗਿਆ। ਚਲਾਉਣੀ ਤਾਂ ਆਉਂਦੀ ਨੀ। ਆਹ ਟੋਪੀ ਡਿੱਗ ਪਈ।
ਮਨਜੀਤ ਮੈਡਮ ਆ ਗਏ। ਉਹ ਬੜੇ।
ਲਵਰੀਤ ਮਾਰਦੀ ਇਹਦੀ ਮੈਡਮ ਨੂੰ ਸ਼ਿਕਾਇਤ ਲਾਵਾਂਗੇ ਕੱਲ ਨੂੰ। ਚੰਗਾ।
ਤੈਂ ਮਾੜੀ ਤੇ ਮੇਰੇ ਪੜਾਉਣਾ ਹੀ ਨਹੀਂ, ਮੈਂ ਪੜਾਉਂਦੀ ਵੀ ਨਹੀਂ ਤੈਨੂੰ। ਮੈਂ ਕੱਟੋ।
ਹੈ ਕਦੋਂ ਕਰਦੀ ਆ?
ਦੇਖਾਈ।
ਓਏ ਭਾਜਾ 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 ਨਾ ਸਿਮੂ ਨਾ।
ਸਿੰਮੂ ਪਤ ਬਾਈ ਡਿੱਗ ਪੂਗਾ, ਡਿੱਗ ਪੂਗਾ, ਬਾਈ ਡਿੱਗ ਪੂਗਾ। ਬਾਈ।